ਜ਼ਿਲ੍ਹਾ Hoshiarpur ਦੇ ਪਿੰਡ ਬਸੀ ਗੁਲਾਮ ਹੁਸੈਨ ਦੇ ਪ੍ਰਾਚੀਨ ਸ਼੍ਰੀ ਸ਼ਿਵਦੇਵ ਮੰਦਿਰ ਵਿਖੇ ਵਿਸ਼ਵ ਸ਼ਾਂਤੀ ਹਿੱਤ ਸਵਾਮੀ ਉਦੈਗਿਰੀ ਜੀ ਦੀ ਅਗਵਾਈ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਉੱਨੀ ਫਰਵਰੀ ਤੋਂ ਪੱਚੀ ਫਰਵਰੀ ਤੱਕ ਗਿਆਰਾਂ ਸੌ ਇੱਕ ਕੁੰਡੀਏ ਹਵਨ ਜਗ ਕਰਵਾਇਆ ਜਾ ਰਿਹਾ ਹੈ। ਜਿਸ ਸਥਾਨ ਤੇ ਅੱਜ ਨਵੇਂ ਸਾਲ ਦੇ ਮੌਕੇ ਤੇ ਜਿੱਥੇ ਸਮਾਜਿਕ, ਧਾਰਮਿਕ, ਰਾਜਨੀਤਿਕ, ਸਿਆਸੀ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਮੱਥਾ ਟੇਕਿਆ ਗਿਆ, ਉੱਥੇ ਨਾਲ ਹੀ ਸਮੂਹ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਤੇ ਇਸ ਹਵਨ ਜੱਗ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਸ਼ਾਮਿਲ ਹੋ ਕੇ ਭਗਵਾਨ ਭੋਲੇ ਸ਼ੰਕਰ ਦਾ ਅਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। Fire News Hoshiarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ।
ਅੱਗੇ ਹੋਣ ਜਾ ਰਿਹਾ ਹੈ, ਉਹਦਾ ਅੱਜ ਦਾ ਕੀ ਪ੍ਰੋਗਰਾਮ ਹੈਗਾ, ਉਹਦੇ ਬਾਰੇ ਦੱਸੋ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਜਨਤਾ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦੇ ਰਿਹਾ ਔਰ ਬਸੀ ਗੁਲਾਮ ਹੁਸੈਨ ਦੇ ਵਿੱਚ ਇਹ ਮਹਾ ਯੱਗ ਜਿਹੜਾ ਹੋ ਰਿਹਾ, ਗਿਆਰਾਂ ਸੌ ਇੱਕ ਮਹਾਕੁੰਡ ਹੋ ਰਿਹਾ। ਇਹ ਇੱਕ ਸਾਇੰਟੀਫਿਕਲੀ ਮੈਂ ਪਹਿਲੇ ਵੀ ਕਹਿ ਚੁੱਕਾ, ਸਿੱਧ ਹੋ ਚੁੱਕਾ ਕਿ ਜਿਹੜੀ ਜਨ ਮੰਤਰ ਅਸੀਂ ਪੜ੍ਹਦੇ ਹਾਂ, ਉਹਨਾਂ ਦੀ ਧਵਨੀ ਔਰ ਜਿਹੜੀ ਅਸੀਂ ਆਹੁਤੀ ਦਿੰਦੇ ਹਾਂ ਔਰ ਉਹ ਅਗਨੀ ਦੇ ਦੁਆਰਾ ਜੋ ਪਰਮਾਣੂ ਇਹ ਵਾਤਾਵਰਨ ਦੇ ਵਿੱਚ ਫੈਲ ਜਾਂਦੇ ਆ, ਇਹ ਵਾਤਾਵਰਨ ਦੇ ਵਿੱਚ ਫੈਲੇ ਹੋਏ ਪਰਮਾਣੂ ਸਾਡੀ ਆਤਮਾ ਨੂੰ ਸ਼ਾਂਤੀ ਦਿੰਦੇ ਆ, ਸਾਰੇ ਬ੍ਰਹਿਮੰਡ ਵਿੱਚ ਫੈਲ ਜਾਂਦੇ ਆ। ਇਹ ਪਰਮਾਣੂ ਕਦੀ ਨਸ਼ਟ ਨਹੀਂ ਹੁੰਦੇ, ਇਹ ਪਰਮਾਣੂ ਹਮੇਸ਼ਾ ਰਹਿੰਦੇ ਆ ਔਰ ਜਿੱਥੇ ਜਿੱਥੇ ਵੀ ਇਹ ਪਰਮਾਣੂ ਪਹੁੰਚਦੇ ਆ, ਉੱਥੇ ਉੱਥੇ ਸਾਡੇ ਅੰਤःਕਰਨ ਸ਼ੁੱਧੀ ਹੁੰਦੀ ਹੈ। ਇਹ ਸਾਇੰਟੀਫਿਕਲੀ ਸਿੱਧ ਹੋ ਚੁੱਕਾ। ਇਸ ਲਈ ਸਾਡੀ ਗੁਲਾਮ ਹੁਸੈਨ ਦੀ ਬਸੀ ਦੀ ਇਸ ਸਥਾਨ ਤੇ, ਪਵਿੱਤਰ ਸਥਾਨ ਤੇ ਇਹ ਜੋ Havanyagya ਹੋ ਰਿਹਾ, ਇਹ ਪੰਜਾਬ ਨਹੀਂ ਬਲਕਿ ਮੇਰੇ ਖਿਆਲ ਨਾਰਥ ਇੰਡੀਆ ਦੇ ਵਿੱਚ ਵੀ ਪਹਿਲਾ ਪਹਿਲੀ ਵਾਰੀ ਹੋ ਰਿਹਾ ਔਰ ਇਹ ਬੜੀ ਸਾਡੇ ਸਾਡੀ ਜਨਤਾ ਲਈ, ਸਾਡੇ ਲੋਕਾਂ ਲਈ ਬੜੀ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਭਾਗ ਇਹ ਇੱਦਾਂ ਦੇ ਹੈ ਕਿ ਅਸੀਂ ਇਸ ਜਨਮ ਦੇ ਵਿੱਚ ਇਸ ਸਥਾਨ ਤੇ ਆ ਕੇ, ਸੰਤਾਂ ਦੇ ਸ਼ਰਨ ਵਿੱਚ ਆ ਕੇ ਆਪਣੇ ਆਪ ਨੂੰ ਧੰਨਵਾਦ ਧੰਨਵਾਦ ਸਮਝਦੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਅੰਤःਕਰਨ ਜਿਹੜਾ ਇਸ Havanyagya ਨਾਲ ਸ਼ੁੱਧ ਹੋ ਰਿਹਾ, ਇਸ ਤੋਂ ਵੱਡੀ ਹੋਰ ਕਿਹੜੀ ਗੱਲ ਹੋ ਸਕਦੀ ਹੈ? ਮੈਂ ਸਾਰੀ ਜਨਤਾ ਨੂੰ ਅਪੀਲ ਹੀ ਕਰਾਂਗਾ ਇਹ ਕਿ ਇਸ Havanyagya ਵਿੱਚ ਸਾਰੇ ਆਪਣੇ ਆਪਣੀ ਸ਼ਿਰਕਤ ਕਰਨ, ਸ਼ਰਧਾ ਨਾਲ ਆਉਣ, ਜੋ ਵੀ ਯੋਗਦਾਨ ਦੱਸ ਕਰ ਸਕਦੇ ਤਨ ਮਨ ਧਨ ਨਾਲ ਜ਼ਰੂਰ ਆਉਣ ਔਰ ਇਸ ਜਿਹੜਾ ਸਥਾਨ ਹੈ, ਇੱਥੇ ਜੋ Havanyagya ਹੋ ਰਿਹਾ, ਇਹਦਾ ਲਾਭ ਉਠਾਉਣ। ਇਹੀ ਮੈਂ ਸਾਰੀ ਜਨਤਾ ਨੂੰ ਅਪੀਲ ਕਰਦਾ ਹਾਂ। ਧੰਨਵਾਦ।
ਗੁਲਾਮ ਹੁਸੈਨ ਦੇ ਵਿੱਚ ਅੱਜ ਆਪਾਂ ਵੀ ਸ਼ਿਰਕਤ ਕੀਤੀ ਹੈ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਸਭ ਤੋਂ ਪਹਿਲਾਂ ਅੱਜ ਪਹਿਲੀ ਜਨਵਰੀ ਹੈ, ਵੀਹ ਸੌ ਛੱਬੀ ਸੰਨ ਸ਼ੁਰੂ ਹੋ ਰਿਹਾ। ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਮਹਾਰਾਜ ਵੱਲੋਂ ਵੀ ਸਾਰੀ ਸੰਗਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ। ਦੂਸਰਾ ਜਿਹੜਾ ਸ਼ੁਭ ਕੰਮ ਜਿਹੜਾ ਇੱਥੇ Hoshiarpur ਦੇ ਵਿੱਚ ਹੋ ਰਿਹਾ, ਬਸੀ ਗੁਲਾਮ ਹੁਸੈਨ ਪਿੰਡ ਦੇ ਵਿੱਚ ਜੋ ਮਹਾਰਾਜ ਨੇ ਪ੍ਰਣ ਕਿ ਗਿਆਰਾਂ ਸੌ ਇੱਕ ਕੁੰਡ, ਤੁਸੀਂ ਦੇਖਿਆ ਹੋਣਾ, ਅਗਰ ਤੁਸੀਂ ਇੱਧਰ ਥੋੜ੍ਹਾ ਜਿਹਾ ਵੀਡੀਓਗ੍ਰਾਫੀ ਕਰੋਗੇ ਤਾਂ ਇਹ ਕੁੰਡ ਜਿਹੜੇ ਨੇ ਇਹ ਵੀ ਬਣ ਕੇ ਤਿਆਰ ਹੋਣ ਵਾਲੇ ਨੇ। ਗਿਆਰਾਂ ਸੌ ਇੱਕ ਕੁੰਡ ਬਣ ਕੇ ਤਿਆਰ ਹੋਏਗਾ ਔਰ ਗਿਆਰਾਂ ਸੌ ਇੱਕ ਕੁੰਡ ਦਾ ਯੱਗ ਉੱਨੀ ਫਰਵਰੀ ਤੋਂ ਲੈ ਕੇ ਪੱਚੀ ਫਰਵਰੀ ਤੱਕ ਚੱਲੇਗਾ ਔਰ ਗਿਆਰਾਂ ਸੌ ਲੋਕ ਇੱਕ ਵਾਰ ਦੇ ਵਿੱਚ ਹਿੱਸਾ ਲੈਣਗੇ ਔਰ ਇੱਕ ਮੇਨ ਕੁੰਡ ਹੋਏਗਾ ਜਿਹਦੇ ਉੱਤੇ ਜਜਮਾਨ ਬਿਰਾਜਮਾਨ ਹੋਏਗਾ। ਔਰ ਜਿਸ ਤਰ੍ਹਾਂ ਮਹਾਰਾਜ ਨੇ ਦੱਸਿਆ ਕਿ ਇਸ ਆਹੁਤੀਆਂ ਦੇ ਨਾਲ, ਹਵਨ ਮੰਤਰਾਂ ਦੇ ਨਾਲ ਜਿਹੜੇ ਵਾਤਾਵਰਣ ਦੇ ਵਿੱਚ ਸ਼ੁੱਧੀ ਆਏਗੀ, ਉਹਦੇ ਨਾਲ ਇੱਕ ਬਹੁਤ ਸ਼ੁੱਧ ਵਾਤਾਵਰਣ ਵੀ ਬਣੇਗਾ ਔਰ ਇੱਕ ਅਮਨ ਸ਼ਾਂਤੀ ਦਾ ਸੰਦੇਸ਼ ਜਿਹੜਾ ਹੈ ਉਹ ਇਸ ਜੱਗ ਨਾਲ ਸਾਰੀ ਦੁਨੀਆ ਨੂੰ ਮਹਾਰਾਜ ਦੇਣ ਵਾਲੇ ਨੇ। ਮੈਂ ਸਭ ਨੂੰ ਅਪੀਲ ਕਰਦਾ ਕਿ ਤਨ ਮਨ ਧਨ ਦੇ ਨਾਲ ਇਸ ਜੱਗ 'ਚ ਆਪਣੀ ਆਹੁਤੀ ਜ਼ਰੂਰ ਪਾਓ ਔਰ ਫਿਜ਼ੀਕਲੀ ਪ੍ਰੈਜ਼ੈਂਸ ਜਿਹੜੀ ਹੈ, ਪਰਸਨਲੀ ਇੱਥੇ ਆ ਕੇ ਕੁੰਡ 'ਚ ਬੈਠ ਕੇ ਆਹੁਤੀਆਂ ਪਾਉਣ ਦਾ ਜਿਹੜਾ ਹੈ ਤੁਸੀਂ ਆਪਣਾ ਜ਼ਰੂਰ ਮੌਕਾ ਲਓ। ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਹੋਇਆ ਇਸ ਜੱਗ ਲਈ ਸਭ ਨੂੰ ਮੈਂ ਸੱਦਾ ਦਿੰਦਾ।
ਕਿਉਂਕਿ ਇਹ ਸਾਰਿਆਂ ਦਾ ਕੰਮ ਹੈ ਜੀ। ਗਿਆਰਾਂ ਸੌ ਇੱਕ ਕੁੰਡ ਜੇ ਬਣ ਰਿਹਾ ਤਾਂ ਇਹਦਾ ਮਤਲਬ ਹੈ ਵੀ ਉੱਥੇ ਗਿਆਰਾਂ ਸੌ ਪਰਿਵਾਰ ਜ਼ਰੂਰ ਬੈਠਣਗੇ। ਗਿਆਰਾਂ ਸੌ ਪਰਿਵਾਰਾਂ ਦਾ ਮਤਲਬ ਪੰਡਿਤ ਜੀ ਹੋਣਗੇ, ਹਸਬੈਂਡ ਵਾਈਫ ਹੋਣਗੇ, ਜੇ ਕੋਈ ਬੱਚੇ ਨਾਲ ਆਉਣੇ ਚਾਹੁੰਦੇ ਨੇ ਉਹ ਹੋਣਗੇ, ਹੋਰ ਵੀ ਜੇ ਕੋਈ ਰਿਲੇਟਿਵ ਨੂੰ ਤੁਸੀਂ ਚਾਹੁੰਦੇ ਹੋ ਵੀ ਮਿੱਤਰਾਂ ਨਾਲ ਬਹਿਣਾ ਹੈ, ਕਿਸੇ ਹੋਰ ਨਾਲ ਅਸੀਂ ਆਉਣਾ ਹੈ, ਆਪਣੇ ਬਜ਼ੁਰਗਾਂ ਨਾਲ ਬੈਠਣਾ ਹੈ, ਤਾਂ ਪਲੀਜ਼ ਇਸ ਯੱਗੇ ਵਿੱਚ ਆਪਣੀ ਸ਼ਿਰਕਤ ਜ਼ਰੂਰ ਕਰੋ, ਕਿਉਂਕਿ ਇਹ ਸਮਾਂ ਦੁਬਾਰਾ ਨਹੀਂ ਸ਼ਾਇਦ ਮਿਲੇਗਾ ਸਾਨੂੰ। ਉੱਨੀ ਫਰਵਰੀ ਦੋ ਹਜ਼ਾਰ ਛੱਬੀ, ਪੱਚੀ ਫਰਵਰੀ ਦੋ ਹਜ਼ਾਰ ਛੱਬੀ, ਜਿਹੜੇ ਸੱਤ ਦਿਨ ਹੈ, ਇਹ ਇੱਦਾਂ ਸਮਝੋ ਵੀ ਲਾਈਫ ਦੇ ਦਿਵਯ ਸੱਤ ਦਿਨ ਹੈ। ਗਿਆਰਾਂ ਸੌ ਇੱਕ ਕੁੰਡ ਨਾ ਤਾਂ ਪਹਿਲਾਂ ਅਸੀਂ ਸੁਣਿਆ, ਨਾ ਹੀ ਅਸੀਂ ਉਹਦੇ ਵਿੱਚ ਸ਼ਿਰਕਤ ਕਰ ਪਾਏ, ਪਰ ਜੇ ਹੁਣ ਮਹਾਰਾਜ ਨੇ ਇਹ ਮੌਕਾ ਸਾਨੂੰ ਦਿੱਤਾ ਹੈ ਔਰ ਦੇ ਰਹੇ ਨੇ ਤਾਂ ਅਸੀਂ ਮਿਸ ਨਾ ਕਰ ਜਾਈਏ। ਬਹੁਤ ਸਾਰੀਆਂ ਕਾਲਸ ਆ ਰਹੀਆਂ, ਕਿਉਂਕਿ ਮੈਂ ਡੇਲੀ ਅਪਡੇਟਸ ਦਿੰਦਾ ਰਹਿੰਦਾ। ਕਾਲਸ ਆਉਂਦੀਆਂ ਜੀ, ਰਜਿਸਟ੍ਰੇਸ਼ਨ ਕਿੱਦਾਂ ਹੋਏਗੀ, ਕੀ ਫੀਸ ਹੋਏਗੀ? ਤਾਂ ਬਿਲਕੁਲ ਕੋਈ ਫੀਸ ਨਹੀਂ ਹੈ ਜੀ। ਤੁਹਾਡਾ ਹਾਜ਼ਰ ਹੋਣਾ ਹੀ ਇੱਥੇ ਸਭ ਤੋਂ ਵੱਡੀ ਫੀਸ ਹੈ ਸਾਰਿਆਂ ਵਾਸਤੇ। ਜੋ ਤੁਸੀਂ ਸ਼ਰਧਾ ਅਨੁਸਾਰ ਸਹਿਯੋਗ ਕਰਨਾ ਚਾਹੁੰਦੇ ਆ, ਉਹ ਅਸੀਂ ਹੱਥ ਜੋੜ ਕੇ ਜ਼ਰੂਰ ਸਵੀਕਾਰ ਕਰਾਂਗੇ। ਪਰ ਜੇ ਕੋਈ ਕਹੋ ਵੀ ਫਿਕਸ ਫੀਸ ਹੈ, ਬਿਲਕੁਲ ਕੋਈ ਫੀਸ ਨਹੀਂ ਹੈ। ਕੱਲ੍ਹ ਇੱਕ ਹੋਰ ਗੱਲ ਮਹਾਰਾਜ ਨੇ ਕਹੀ ਸੀ ਵੀ ਇੱਥੇ ਧਵਜ ਲਗਾਏ ਜਾਣੇ ਨੇ। ਅੱਜ ਜਿੱਦਾਂ ਧਵਜਾਰੋਹਣ ਪ੍ਰਧਾਨ ਕੁੰਡ ਤੇ ਹੋਇਆ, ਇੱਦਾਂ ਹਰ ਪਰਿਵਾਰ ਆਪਣੇ ਵੱਲੋਂ ਜੇ ਕੋਈ ਧਵਜ ਲਗਾਉਣਾ ਚਾਹੁੰਦਾ ਇੱਥੇ, ਤਾਂ ਉਹ ਪੰਦਰਾਂ ਜਨਵਰੀ ਤੱਕ ਧਵਜ ਜਿਹੜੇ ਨੇ ਆਪਣੇ ਬਣਾ ਕੇ ਮੰਦਿਰ ਵਿੱਚ ਦੇ ਦੇਣ, ਤਾਂ ਕਿ ਤੁਹਾਡੇ ਵੱਲੋਂ ਧਵਜ ਜਿਹੜਾ ਵੀ ਹੋਏਗਾ ਉਹ ਜ਼ਰੂਰ ਇੱਥੇ ਲਗਾਇਆ ਜਾਏਗਾ। ਕੋਈ ਸਮੱਗਰੀ ਦੇਣਾ ਚਾਹੁੰਦਾ ਹੈ ਤਾਂ ਇੱਕ ਹਵਨ ਕੁੰਡ ਦੀ ਸਮੱਗਰੀ ਦੀ ਲਿਸਟ ਜਲਦੀ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰਤੀ ਜਾਏਗੀ। ਕੋਈ ਵੱਡੇ ਪੱਧਰ ਤੇ ਕਰਨਾ ਚਾਹੁੰਦਾ ਹੈ, ਤੁਹਾਡੀ ਇੱਛਾ ਹੈ, ਅਦਰਵਾਈਜ਼ ਜੇ ਇੱਕ ਕੁੰਡ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਇੱਕ ਦਿਨ ਦੀ ਸਮੱਗਰੀ ਜਿੰਨੀ ਕੁ ਲੱਗੇਗੀ ਉਹ ਤੁਹਾਨੂੰ ਜ਼ਰੂਰ ਲਿਸਟ ਪਹੁੰਚਾਈ ਜਾਏਗੀ। ਤਾਂ ਬੇਨਤੀ ਇਹੀ ਹੈ ਜੀ ਬਾਰ-ਬਾਰ ਕਿ ਅਸੀਂ ਸਾਰੇ ਆਈਏ ਔਰ ਬਾਕੀ ਕੰਮ ਪ੍ਰਭੂ ਦਾ ਹੈਗਾ ਜੀ, ਉਹ ਆਪ ਹੀ ਹੋ ਜਾਣਾ। ਮਹਾਰਾਜ ਦੇ ਸ਼੍ਰੀ ਚਰਨਾਂ 'ਚ ਪਹਿਲਾਂ ਹੀ ਇੰਨੇ ਮਹਾਨ ਯੱਗ ਹੋ ਚੁੱਕੇ ਨੇ, ਤਾਂ ਇਹਦੇ ਵਿੱਚ ਵੀ ਕੋਈ ਸੰਸ਼ੇ ਨਹੀਂ ਵੀ ਇਹ ਵੀ ਯੱਗ ਜਿਹੜਾ ਬੜਾ ਸਫਲਤਾਪੂਰਵਕ ਔਰ ਬਹੁਤ ਆਲੀਸ਼ਾਨ ਔਰ ਭਵਯ ਢੰਗ ਨਾਲ ਹੋਏਗਾ, ਇਹਦੇ ਵਿੱਚ ਸਾਨੂੰ ਕੋਈ ਸੰਸ਼ੇ ਨਹੀਂ ਹੈ। ਜੈ ਭੋਲੇਨਾਥ।
ਕੀ ਕਹਿਣਾ ਤੁਹਾਡਾ?
ਅੱਜ ਮਹਾਰਾਜ ਉਦੈਗਿਰੀ ਜੀ ਦਾ ਜਿਹੜਾ ਵੱਡਾ ਸੰਕਲਪ ਹੈ, ਗਿਆਰਾਂ ਸੌ ਕੁੰਡੀਏ ਜੱਗ ਜਿਹੜਾ ਹੋ ਰਿਹਾ, ਇਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੁੰਦਾ ਯੱਗ ਜਿਹੜੇ ਆ, ਔਰ ਸਾਡਾ ਸਨਾਤਨ ਜਿਹੜਾ ਹੈ ਸਾਰੇ ਯੱਗਾਂ ਦੇ ਇਤਿਹਾਸ ਨਾਲ, ਬੜੇ ਬੜੇ ਯੱਗਾਂ ਦੇ ਬਾਰੇ ਉਹਨਾਂ 'ਚ ਜ਼ਿਕਰ ਹੈ, ਜਿਹੜੇ ਅਲੱਗ-ਅਲੱਗ ਮਾਨਵਤਾ ਦੀ ਅਹ, ਸ਼- ਉਹ ਵਿਸ਼ਵ ਸ਼ਾਂਤੀ ਲਈ ਜਾਂ ਮਾਨਵਤਾ ਦੀ ਸੇਵਾ ਲਈ ਕਰਾਏ ਗਏ। ਸੋ ਮੈਂ ਸੋਚਦਾ ਵੀ ਇਸ ਸ਼ੁਭ ਮੌਕੇ ਤੇ ਅੱਜ ਕਿਉਂਕਿ ਨਵਾਂ ਸਾਲ ਹੈ, ਨਵੇਂ ਸਾਲ ਦੇ ਵਿੱਚ ਮਹਾਰਾਜ ਉਦੈਗਿਰੀ ਜੀ ਨੂੰ ਪ੍ਰਣਾਮ ਕਰਨ ਦਾ, ਚਰਨ ਬੰਦਨਾ ਕਰਨ ਦਾ ਮੌਕਾ ਮਿਲਿਆ ਔਰ ਸਾਰੀ ਐਡੀ ਭਾਰੀ ਸੰਗਤ ਖੜੀ ਹੈ, ਸਾਰਿਆਂ ਦੇ ਦਰਸ਼ਨ ਕਰਨ ਦਾ, ਉਹਨਾਂ ਦੇ ਆਸ਼ੀਰਵਾਦ ਅ, ਲੈਣ ਦਾ ਮੌਕਾ ਮਿਲਿਆ। ਔਰ ਇਸ ਸ਼ੁਭ ਮੌਕੇ ਦੇ ਉੱਤੇ ਨਵੇਂ ਸਾਲ ਤੇ ਅੱਜ ਇੱਕ ਅੱਛੀ ਸ਼ੁਰੂਆਤ ਜਿਹੜੀ ਹੈ ਬਹੁਤ ਜਿਹੜਾ, ਕਿਉਂਕਿ ਨਵਾਂ ਸਾਲ ਹੁੰਦਾ, ਸਵੇਰੇ ਅੱਜ ਪਹਿਲਾਂ ਅ, ਨਗਰ ਕੀਰਤਨ ਸੀਗੇ, ਉਹਨਾਂ ਵਿੱਚ ਜਾ ਕੇ ਆਇਆ ਸਵੇਰੇ ਸਾਢੇ ਕੁ ਛੇ ਵਜੇ ਔਰ ਇੱਥੇ ਆ ਕੇ ਅੱਜ ਆਸ਼ੀਰਵਾਦ ਲਿਆ। ਔਰ ਮੈਂ- ਮੇਰੇ ਨਾਲ ਇਸ ਸ਼ੁਭ ਮੌਕੇ ਦੇ ਉੱਤੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਅ, ਅਵਿਨਾਸ਼ ਰਾਏ ਖੰਨਾ ਜੀ ਔਰ ਅ, ਸਾਡੇ ਐਡਵੋਕੇਟ ਦੇ ਬਾਰ ਦੇ ਪ੍ਰਧਾਨ ਘੁੰਮਣ ਸਾਹਿਬ ਔਰ ਸਾਰੇ ਵਿਸ਼ੇਸ਼ ਬਹੁਤ ਅਨੁਰਾਗ ਜੀ ਨੇ, ਗੁਪਤਾ ਜੀ ਖੜੇ ਆ ਨਾਲ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸੋ ਸਾਰਿਆਂ ਨੇ ਸੰਕਲਪ ਜਿਹੜਾ ਹੈ ਉਹ ਮਹਾਰਾਜ ਦਾ ਆ, ਪੂਰਨ ਵੀ ਕੁਦਰਤੀ ਕਰ ਰਹੀ ਹੈ ਔਰ ਅੱਜ ਉਹਦਾ ਵੀ ਇੰਦਰ ਦੇਵਤਾ ਵੀ ਮਿਹਰਬਾਨ ਹੈ। ਔਰ ਤੁਸੀਂ ਦੇਖਦੇ ਇਹ ਜਿਹੜਾ ਸਾਨੂੰ ਆ ਜਿਹੜਾ ਵਾਤਾਵਰਨ ਹੈ, ਇਹ ਸਾਨੂੰ ਅਸੀਂ ਅਗਰ ਇਮੇਜਿਨ ਕਰੀਏ ਤੇ ਹਜ਼ਾਰਾਂ ਬਲਕਿ ਲੱਖਾਂ ਸਾਲ ਪਿੱਛੇ ਲੈ ਜਾਂਦਾ। ਉਦੋਂ ਇਹ ਜਿਹੜੀ ਲਾਈਫ ਦਾ ਜਿਹੜਾ ਸਾਡੇ ਸ਼ਾਸਤਰਾਂ 'ਚ ਵਰਣਨ ਹੈ, ਇਸ ਟਾਈਪ ਦਾ ਸੀਗਾ ਸਾਰਾ। ਯੱਗ ਹੁੰਦੇ ਸੀ ਇੱਦਾਂ ਦੇ, ਅਹ, ਪਾਠਸ਼ਾਲਾ ਹੁੰਦੀਆਂ ਸੀਗੀਆਂ, ਗੁਰੂਕੁਲ ਇੱਦਾਂ ਦੇ ਹੁੰਦੇ ਸੀ। ਸੋ ਮੈਂ ਸੋਚਦਾ ਵੀ ਇਹ ਬਹੁਤ ਬਸੀ ਗੁਲਾਮ ਹੁਸੈਨ ਪਿੰਡ ਜਿਹੜਾ ਹੈ ਮਹਾਂਪੁਰਸ਼ਾਂ ਸੰਤਾਂ ਦਾ, ਅਹ, ਮਹਾਰਾਜ ਬਸੰਤ ਜਿਹੜਾ ਸਥਾਨ ਹੈ, ਉੱਥੇ ਅੱਜ ਤੁਸੀਂ ਦੇਖੋ ਬਹੁਤ ਸੁੰਦਰ ਭਗਵਾਨ ਭੋਲੇ ਸ਼ੰਕਰ ਦਾ, ਮਹਾਦੇਵ ਜੀ ਦਾ, ਇਹਨਾਂ ਦਾ ਮਹਾਰਾਜ ਸੀਗਾ ਕਿੱਡਾ ਸੁੰਦਰ ਉੱਥੇ, ਅਹ, ਔਰ ਇੱਕ ਲਖਾ ਸੌ ਫੁੱਟ ਤੋਂ ਉੱਤੇ ਝੰਡਾ ਜਿਹੜਾ ਹੈ ਵਿਸ਼ਵ ਸ਼ਾਂਤੀ ਲਈ। ਸਨਾਤਨ ਜਿਹੜਾ ਹੈ ਉਹ ਉਹ ਕਿਸੇ ਦਾ ਉਹ ਸਿਰਫ ਮੂਲ ਜਿਹੜਾ ਮਾਨਵ ਦੀ ਉਤਪਤੀ ਨੂੰ ਸਨਾਤਨ ਕਹਿੰਦੇ ਆ। ਸੋ ਮੈਂ ਬਹੁਤ ਬਹੁਤ ਜਿਹਨਾਂ ਅਨੁਰਾਗ ਜੀ ਦਾ, ਪਠਾਨੀਆ ਸਾਹਿਬ ਦਾ, ਸਾਰਿਆਂ ਦਾ ਦਿਲੋਂ ਵਿਸ਼ੇਸ਼ ਧੰਨਵਾਦ ਕਰਦਾ ਔਰ ਮਹਾਰਾਜ ਦਾ ਆਸ਼ੀਰਵਾਦ ਮੰਗਦਾ, ਸਾਰੀ ਸੰਗਤ ਤੇ ਬਣਿਆ ਰਹੇ।
ਜੀ ਅਨੁਰਾਗ ਜੀ, ਆਪਾਂ ਵੀ ਇੱਥੇ ਐਜ਼ ਪ੍ਰੈਜ਼ੈਂਟ ਹਰ ਟਾਈਮ ਮੌਜੂਦ ਰਹਿੰਦੇ ਆ। ਸਭ ਤੋਂ ਪਹਿਲਾਂ ਸਾਨੂੰ ਇਸ ਯੱਗੇ ਦਾ ਮੁੱਖ ਉਦੇਸ਼ ਦੱਸੋ ਕੀ ਹੈਗਾ ਆ?
ਐਸੀ ਅੱਗੇ ਦਾ ਮੁੱਖ ਉਦੇਸ਼ ਤਾਂ ਇਹ ਹੈ, ਜੋ ਸਾਰੇ ਸੰਸਾਰ 'ਚ ਇਸ ਵੇਲੇ ਹਾਲਾਤ ਹੈਗੇ, ਜੋ ਲੜਾਈਆਂ ਹੋ ਰਹੀਆਂ ਚਾਰੋਂ ਪਾਸੇ, ਮਹਾਰਾਜ ਦਾ ਇਹ ਵਚਨ ਹੈ ਕਿ ਵੇਦਾਂ 'ਚ ਵੀ ਇਹ ਲਿਖਿਆ ਹੋਇਆ ਕਿ ਜਿਹੜੇ ਇਹੋ ਜਿਹੇ ਯੱਗ ਹੁੰਦੇ, ਇਹਨਾਂ ਨਾਲ ਹੀ ਸ਼ਾਂਤੀ ਕਾਇਮ ਹੁੰਦੀ, ਇਹਨਾਂ ਨਾਲ ਹੀ ਰੱਖਿਆ ਹੁੰਦੀ। ਸ਼ਿਵ ਸੰਕਲਪ ਦੇ ਭਾਵਨਾ ਨਾਲ ਮਹਾਰਾਜ ਇਹ ਯੱਗ ਕਰਵਾ ਰਹੇ ਨੇ। ਸ਼ਿਵ ਸੰਕਲਪ ਦਾ ਮਤਲਬ ਇਹ ਹੈ ਕਿ ਸਭ ਦਾ, ਸਾਰੀ ਖਲਕਤ ਦਾ ਭਲਾ ਹੋਵੇ। ਤਾਂ ਇੱਕ ਹੋਰ ਮਹਾਰਾਜ ਨੇ ਗੱਲ ਦੱਸੀ, ਵੇਦਾਂ ਤੋਂ ਵੀ ਇਹ ਗੱਲ ਚੱਲੀ ਆ ਰਹੀ ਹੈ, ਜਿੰਨੇ ਵੀ ਦਿਵਯ ਸ਼ਕਤੀਆਂ ਹੈਗੇ, ਦੇਵਤਾ ਹੈਗੇ, ਉਹ ਜਿਹੜੇ ਹਵੀ, ਹਵੀ ਮਤਲਬ ਕਿ ਪ੍ਰਸ਼ਾਦ ਜਾਂ ਆਪਣਾ ਹਿੱਸਾ ਕਹਿ ਲਓ, ਉਹ ਜਿਹੜੀ ਅਗਨੀ ਹੈ, ਯੱਗ 'ਚ ਜਿਹੜੀ ਅਗਨੀ ਪ੍ਰਜਵਲਿਤ ਹੁੰਦੀ, ਜਿਹਦੇ 'ਚ ਅਸੀਂ ਆਹੁਤੀਆਂ ਪਾਉਂਦੇ, ਉਹਦੇ ਜ਼ਰੀਏ ਪ੍ਰਾਪਤ ਕਰਦੇ। ਮਹਾਰਾਜ ਕਹਿੰਦੇ ਸਭ ਨੂੰ ਪਤਾ, ਸੰਨਿਆਸੀਆਂ ਨੂੰ ਇਹੋ ਜਿਹੇ ਯੱਗ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਨਾ ਉਹ ਯੱਗ ਲੱਗਦਾ। ਇਹਦਾ ਮਹਾਰਾਜ ਨੇ ਇੰਨਾ ਵੱਡਾ ਸੰਕਲਪ ਕੀਤਾ ਹੈਗਾ, ਇਹ ਤਾਂ ਰੱਬ ਜਾਣੇ ਕਿੰਨੀ ਉਹਨਾਂ ਦੀ ਐਨਰਜੀ ਲੱਗ ਰਹੀ, ਕਿੰਨੀ ਉਹਨਾਂ ਦੀ ਤਪੱਸਿਆ ਹੈ, ਤਾਂ ਉਹ ਉਹਨਾਂ ਨੇ ਦੁਨੀਆ ਦੀ ਭਲਾਈ ਲਈ ਕੀਤਾ। ਹੁਣ ਖੰਨਾ ਸਾਹਿਬ ਨੇ ਵੀ, ਸਵਾਮੀ ਜੀ ਨੇ ਵੀ, ਰਾਮ ਸ਼ਰਨਾ ਸ਼ਰਨਦਾਸ ਜੀ ਮਹਾਰਾਜ ਨੇ ਵੀ ਦੱਸਿਆ ਇਸ ਯੱਗ ਬਾਰੇ। ਮੇਰੇ ਮੇਰੀ ਤਾਂ ਇੱਕ ਹੀ ਹੱਥ ਜੋੜ ਕੇ ਸਭ ਨਾਲ ਬੇਨਤੀ ਹੈ, ਇਹ ਗੱਲਾਂ ਨਾਲ ਕੁਝ ਨਹੀਂ ਹੋਣਾ। ਅਸੀਂ ਇਹ ਦੇਖੀਏ ਅਸੀਂ ਆਪ ਯੱਗ 'ਚ ਕੀ ਔਤੀ ਪਾ ਰਹੇ ਹਾਂ। ਇਹ ਦੇਖੋ, ਬਹੁਤ ਵੱਡਾ ਖਰਚਾ ਹੈ, ਸੈਂਕੜੇ ਟੀਨ ਘੇ ਦੇ ਲੱਗਣੇ, ਸੈਂਕੜੇ ਕੁਇੰਟਲ ਸਮੱਗਰੀ ਲੱਗਣੀ ਹੈ, ਕਿੱਥੋਂ ਆਊਗੀ? ਇਹ ਸ਼ਰਧਾਲੂਆਂ ਕੋਲ ਹੀ ਆਣੀ ਹੈ। ਅਸੀਂ ਇਹ ਦੇਖੀਏ ਅਸੀਂ ਕੀ ਹਿੱਸਾ ਪਾਣਾ। ਮੇਰੇ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੇ ਵੀ ਸ਼ਰਧਾਲੂ ਹੈ, ਉਹ ਆਪ ਆਪ ਆਪਣਾ ਹਿੱਸਾ ਪਾਉਣ ਤਾਂ ਇਹ ਯੱਗ ਹੋਊਗਾ। ਬਾਕੀ ਇਹ ਪਰਮਾਤਮਾ ਦਾ ਕੰਮ ਹੈ। ਮਹਾਰਾਜ ਵੀ ਕਹਿੰਦੇ, ਕਾਲੇਸ਼ਵਰ ਵਾਲੇ ਮਹਾਰਾਜ ਨੇ ਵੀ ਫਰਮਾਇਆ, ਇਹ ਤਾਂ ਭੋਲੇ ਸ਼ੰਕਰ ਦਾ ਕੰਮ ਹੈ, ਇਹ ਰੁਕਣਾ ਨਹੀਂ, ਉਹਨਾਂ ਨੇ ਆਪ ਹੀ ਕਰਵਾ ਲੈਣਾ, ਪਰ ਸਾਡਾ ਹਿੱਸਾ ਪਾਣਾ ਲਾਜ਼ਮੀ ਹੈ। ਮੇਰੇ ਸਭ ਨਾਲ ਹੱਥ ਜੋੜ ਕੇ ਇਹ ਬੇਨਤੀ ਹੈ, ਬਾਕੀ ਸਾਰੀਆਂ ਗੱਲਾਂ ਹੀ ਗੱਲਾਂ ਹੈਗੀਆਂ ਜੀ।
ਸਰ, ਇੱਕ ਵਾਰੀ ਤਰੀਕ ਜ਼ਰੂਰ ਦੱਸ ਦਿਓ ਪਲੀਜ਼ ਸਰ।
ਇਹ ਜਿਹੜਾ ਯੱਗ ਹੋਣਾ ਹੈਗਾ, ਉੱਨੀ ਤੋਂ ਪੱਚੀ ਫਰਵਰੀ ਤੱਕ ਹੋਣਾ। ਸਵੇਰੇ ਨੌਂ ਤੋਂ ਲੈ ਕੇ ਬਾਰਾਂ ਵਜੇ ਤੱਕ ਹਵਨ ਹੋਏਗਾ, ਗਿਆਰਾਂ ਸੌ ਕੁੰਡ ਹੋਣਗੇ, ਉੱਥੇ ਪੰਡਤ ਬੈਠਣਗੇ, ਯਜਮਾਨ ਹੋਣਗੇ। ਤਾਂ ਇਹ ਉੱਨੀ ਤੋਂ ਪੱਚੀ ਫਰਵਰੀ ਤੱਕ ਚੱਲੇਗਾ। ਤਾਂ ਸ਼ਾਮ ਚਾਰ ਤੋਂ ਸੱਤ ਵਜੇ ਤੱਕ ਇੱਥੇ ਕਥਾ ਕੀਰਤਨ ਹੋਵੇਗਾ, ਸ਼ਿਵ ਪੁਰਾਣ ਦੀ ਕਥਾ ਹੋਵੇਗੀ।
ਟੋਟਲ ਕਿੰਨੇ ਕੁੰਡ ਬਣ ਰਹੇ ਆ?
ਗਿਆਰਾਂ ਸੌ ਇੱਕ ਕੁੰਡ ਬਣ ਰਿਹਾ ਹੈ।
ਪ੍ਰਤੀ ਕੁੰਡ ਕਿੰਨੇ ਮੈਂਬਰ ਬੈਠੂਗੇ?
ਇਹ ਜਿੰਨੇ ਮਰਜ਼ੀ ਬੈਠ ਸਕਦੇ। Thank you very much.